ਪੰਜਾਬ ਵਿੱਚ ਠੱਗ ਟਰੈਵਲ ਏਜੰਟਾਂ ਦੀ ਕਮੀ ਨਹੀਂ ਹੈ। ਜਿੱਥੇ ਆਮ ਭੋਲੇ ਭਾਲੇ ਲੋਕਾਂ ਨੂੰ ਪਹਿਲਾਂ ਠੱਗੀ ਦਾ ਸ਼ਿਕਾਰ ਬਣਾਇਆ ਗਿਆ, ਤਾਂ ਹੁਣ ਇੱਕ ਹੋਰ ਵੱਡਾ ਖੁਲਾਸਾ ਹੋਇਆ, ਜੋ ਕਿ ਸਟੇਟ ਆਪਰੇਸ਼ਨ ਸੈੱਲ ਆ ਜਿਹੜਾ, ਉਸ ਨੇ ਕਾਬੂ ਕੀਤੇ ਨੇ ਅਜਿਹੇ ਠੱਗ ਟਰੈਵਲ ਏਜੰਟ ਜਿਹੜੇ ਕਿ ਕ੍ਰਾਈਮ ਕਰਨ ਵਾਲਿਆਂ ਨੂੰ, ਅਪਰਾਧੀਆਂ ਨੂੰ ਵਿਦੇਸ਼ ਭੇਜਣ ਦਾ ਕੰਮ ਕਰਦੇ ਸੀ, ਜਾਲੀ ਵੀਜ਼ੇ ਲਗਵਾ ਕੇ, ਜਾਲੀ ਦਸਤਾਵੇਜ਼ ਤਿਆਰ ਕਰਵਾ ਕੇ। ਹਾਲਾਂਕਿ ਆਮ ਤੌਰ ਤੇ ਦੇਖਿਆ ਜਾਂਦਾ ਜਦੋਂ ਵੱਡੇ ਕਾਂਡ ਵਾਪਰਦੇ ਨੇ ਪੰਜਾਬ ਅੰਦਰ ਜਾਂ ਦੇਸ਼ ਭਰ ਦੇ ਵਿੱਚ ਕਿਸੇ ਵੀ ਕੋਨੇ ਦੇ ਵਿੱਚ, ਤਾਂ ਇਹ ਗੱਲਾਂ ਸਾਹਮਣੇ ਨਿਕਲ ਕੇ ਆਉਂਦੀਆਂ ਨੇ ਕਿ ਅਪਰਾਧ ਨੂੰ ਅੰਜਾਮ ਦੇਣ ਵਾਲੇ ਜਾਂ ਫਿਰ ਪੂਰੀ ਸਾਜ਼ਿਸ਼ ਨੂੰ ਰਚਣ ਵਾਲੇ ਜਾਲੀ ਪੋਸਟ ਪਾਸਪੋਰਟ ਦੇ ਆਧਾਰ ਦੇ ਉੱਤੇ ਵਿਦੇਸ਼ ਫਰਾਰ ਹੋ ਗਏ। ਤੇ ਉਹ ਵਿਦੇਸ਼ ਫਰਾਰ ਕਿਹਨਾਂ ਦੇ ਸਿਰ ਤੇ ਹੁੰਦੇ ਨੇ? ਅਜਿਹੇ ਟਰੈਵਲ ਏਜੰਟਾਂ ਦੇ ਸਿਰ ਤੇ, ਤੇ ਉਹਨਾਂ ਨੂੰ ਹੁਣ ਕਾਬੂ ਕੀਤਾ ਗਿਆ। ਜਾਣਕਾਰੀ ਬੜੀ ਅਹਿਮ ਹੈ ਜਿਹੜੀ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਸਟੇਟ ਸਪੈਸ਼ਲ ਆਪਰੇਸ਼ਨ ਸੈੱਲ ਨੇ ਜ਼ਮਾਨਤ ਜਾਂ ਪਰੋਲ ਤੋਂ ਬਾਹਰ ਆਏ ਅਪਰਾਧੀਆਂ ਜਾਂ ਗੈਂਗਸਟਰਾਂ ਨੂੰ ਜਾਲੀ ਦਸਤਾਵੇਜ਼ਾਂ ਤੇ ਪਾਸਪੋਰਟ ਬਣਾ ਕੇ ਵਿਦੇਸ਼ ਭੇਜਣ ਦੇ ਦੋਸ਼ ਵਿੱਚ ਜਲੰਧਰ ਦੇ ਰਹਿਣ ਵਾਲੇ ਇੱਕ ਵਿਅਕਤੀ ਸਮੇਤ ਦਿੱਲੀ ਦੇ ਦੋ ਹੋਰ ਇਮੀਗ੍ਰੇਸ਼ਨ ਜਿਹੜੇ ਏਜੰਟ ਨੇ ਉਹਨਾਂ ਨੂੰ ਕਾਬੂ ਕੀਤਾ ਹੈ, ਗ੍ਰਿਫਤਾਰ ਕੀਤਾ ਹੈ। ਮੁਲਜ਼ਮਾਂ ਦੀ ਪਛਾਣ ਜਗਜੀਤ ਸਿੰਘ ਉਰਫ ਜੀਤਾ ਵਾਸੀ ਅਰਬਨ ਸਟੇਟ ਜਲੰਧਰ, ਮੁਹੰਮਦ ਸਾਜੇਬ ਤੇ ਮੁਹੰਮਦ ਕੈਫ ਵਾਸੀ ਦਿੱਲੀ ਵਜੋਂ ਹੋਈ ਹੈ। ਸਟੇਟ ਸਪੈਸ਼ਲ ਆਪਰੇਸ਼ਨ ਸੈੱਲ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ ਕਿ ਜੇਲ੍ਹ ਵਿੱਚ ਬੰਦ ਅਪਰਾਧੀ ਜਦੋਂ ਪੈਰੋਲ ਜਾਂ ਜ਼ਮਾਨਤ ਤੇ ਬਾਹਰ ਆਉਂਦੇ ਨੇ ਤਾਂ ਫਿਰ ਉਹ ਵਾਪਸ ਜੇਲ੍ਹ ਅੰਦਰ ਨਾ ਜਾਣ, ਇਸ ਦੀ ਖਾਤਰ ਉਹ ਅਜਿਹੇ ਟਰੈਵਲ ਏਜੰਟਾਂ ਦੇ ਨਾਲ ਸੰਪਰਕ ਸਾਧਦੇ ਨੇ। ਜਦੋਂ ਸੰਪਰਕ ਬਣਦਾ ਤੇ ਉਸ ਤੋਂ ਬਾਅਦ ਉਹਨਾਂ ਦੇ ਜਾਲੀ ਦਸਤਾਵੇਜ਼ ਤਿਆਰ ਕਰਵਾ ਕੇ ਜਾਲੀ ਵੀਜ਼ੇ ਲਗਵਾ ਦਿੱਤੇ ਜਾਂਦੇ ਨੇ, ਜਿਸ ਦੇ ਕਰਕੇ ਜਿਹੜੇ ਉਹ ਅਪਰਾਧੀ ਨੇ ਮੁੜ ਕੇ ਜੇਲ੍ਹ ਵਿੱਚ ਆਉਣਾ ਤਾਂ ਦੂਰ ਦੀ ਗੱਲ, ਫਿਰ ਦੇਸ਼ ਦੀ ਧਰਤੀ ਦੇ ਉੱਤੇ ਵੀ ਕਿਤੇ ਦਿਖਾਈ ਨਹੀਂ ਦਿੰਦੇ, ਉਹ ਫਰਾਰ ਹੋ ਜਾਂਦੇ ਨੇ। ਤਾਂ ਆਮ ਤੌਰ ਦੇ ਉੱਤੇ ਅਜਿਹੀਆਂ ਗੱਲਾਂ ਪਹਿਲਾਂ ਵੀ ਦੇਖਣ ਨੂੰ ਮਿਲਦੀਆਂ ਰਹੀਆਂ ਨੇ, ਪਰ ਅਜਿਹੇ ਟਰੈਵਲ ਏਜੰਟ ਕੀ ਇਹ ਦੋ ਜਾਂ ਤਿੰਨ ਜਿਹੜੇ ਕਾਬੂ ਆਏ ਨੇ ਸਿਰਫ ਇਹੀ ਨੇ ਜਾਂ ਪੂਰੇ ਦਾ ਪੂਰਾ ਇੱਕ ਨੈਟਵਰਕ ਚੱਲਦਾ ਹੈ? ਇਸ ਦੇ ਬਾਰੇ ਅਹਿਮ ਖੁਲਾਸੇ ਕੀਤੇ ਗਏ ਨੇ ਕਿ ਜੇਲ੍ਹ ਵਿੱਚ ਬੰਦ ਅਪਰਾਧੀ ਜਦੋਂ ਵੀ ਕਿਤੇ ਬਾਹਰ ਆਉਣ ਤਾਂ ਉਹ ਗੰਭੀਰ ਜੁਰਮ ਕਰਕੇ ਜਦੋਂ ਜੇਲ੍ਹ 'ਚ ਜਾਂਦੇ ਨੇ, ਬਾਅਦ ਵਿੱਚ ਪੈਰੋਲ ਮਿਲਦੀ ਹੈ ਜਿਹੜੀ ਕਾਨੂੰਨਨ ਮਿਲਦੀ ਹੁੰਦੀ ਹੈ, ਤੇ ਉਸ ਤੋਂ ਬਾਅਦ ਉਹ ਅਜਿਹੇ ਟਰੈਵਲ ਏਜੰਟਾਂ ਦੇ ਨਾਲ ਸੰਪਰਕ ਬਣਾ ਲੈਂਦੇ ਨੇ ਤੇ ਫਿਰ ਉਹ ਵਿਦੇਸ਼ ਫਰਾਰ ਹੋ ਜਾਂਦੇ ਨੇ ਤਾਂ ਜੋ ਪੁਲਿਸ ਉਹਨਾਂ ਨੂੰ ਮੁੜ ਤੋਂ ਗ੍ਰਿਫਤਾਰ ਨਾ ਕਰ ਸਕੇ। ਦਿੱਲੀ ਦੇ ਦੋਵੇਂ ਏਜੰਟ ਲੱਖਾਂ ਰੁਪਏ ਲੈ ਕੇ ਇਸ ਤਰ੍ਹਾਂ ਦੇ ਲੋਕਾਂ ਦੀ ਮਦਦ ਕਰਦੇ ਨੇ। ਇਸ ਤਰੀਕੇ ਦੇ ਨਾਲ ਕਈ ਗਿਣਤੀ ਆ ਜਿਹੜੀ ਸਾਹਮਣੇ ਆਈ ਹੈ, ਜਿਹੜੀ ਕਿ ਇਹਨਾਂ ਨੇ ਆਪਣੇ ਮੂੰਹੋਂ ਕਬੂਲੀ ਹੈ, ਕਿਉਂਕਿ ਪੁਲਿਸ ਰਿਮਾਂਡ ਦੇ ਉੱਤੇ ਜਦੋਂ ਪੁੱਛਗਿੱਛ ਹੋਈ ਤੇ ਮੁੱਢਲੀ ਜਾਣਕਾਰੀ ਇਹਨਾਂ ਨੇ ਜਿਹੜੀ ਦਿੱਤੀ ਹੈ ਆਪਣੇ ਜ਼ੁਬਾਨੀ, ਉਹ ਇਹ ਦੱਸੀ ਹੈ ਕਿ ਕਈ ਜਿਹੜੇ ਅਪਰਾਧੀ ਨੇ ਇਸ ਤਰ੍ਹਾਂ ਦੇ ਜਿਹੜੇ ਉਹਨਾਂ ਦੇ ਨਾਲ ਇੱਕ ਦੂਜੇ ਤੋਂ ਅੱਗੇ ਤੋਂ ਅੱਗੇ ਸੰਪਰਕ ਕਰਦੇ ਜਾਂਦੇ ਨੇ, ਤਾਂ ਇੱਕ ਅਪਰਾਧੀ ਤੋਂ ਲੱਖਾਂ ਰੁਪਈਏ ਦੇ ਹਿਸਾਬ ਦੇ ਨਾਲ ਪੈਸੇ ਲੈ ਕੇ ਜਦੋਂ ਵਿਦੇਸ਼ ਭੇਜ ਦਿੱਤਾ ਜਾਂਦਾ ਤੇ ਇਸ ਤਰ੍ਹਾਂ ਦੇ ਨਾਲ ਇਹ ਪੂਰਾ ਕਰੋੜਾਂ ਰੁਪਏ ਦਾ ਧੰਦਾ ਜਿਹੜਾ ਉਹ ਦੋ ਨੰਬਰ ਦੇ ਵਿੱਚ ਇਹ ਚਲਾਉਂਦੇ ਨੇ। ਅਪਰਾਧੀਆਂ ਨੂੰ ਪੋਲੈਂਡ ਜਾਂ ਪੁਰਤਗਾਲ ਭੇਜਣ ਲਈ ਬੰਗਲਾਦੇਸ਼ ਤੋਂ ਇੱਕ ਗੁਪਤ ਰਸਤੇ ਦੀ ਵਰਤੋਂ ਕਰ ਰਹੇ ਸਨ। ਇਹ ਜਾਣਕਾਰੀ ਮਿਲਣ ਤੇ ਪੁਲਿਸ ਨੇ ਸਭ ਤੋਂ ਪਹਿਲਾਂ ਜਲੰਧਰ ਵਾਸੀ ਜਗਜੀਤ ਸਿੰਘ ਨੂੰ ਫੜਿਆ। ਉਸ ਦੀ ਪੁੱਛਗਿੱਛ ਤੋਂ ਬਾਅਦ ਦੋਵਾਂ ਮੁਲਜ਼ਮਾਂ ਦੇ ਨਾਂ ਸਾਹਮਣੇ ਆਏ ਤੇ ਉਹਨਾਂ ਤੇ ਛਾਪਾ ਮਾਰ ਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਜਗਜੀਤ ਸਿੰਘ ਅਪਰਾਧਕ ਪਿਛੋਕੜ ਵਾਲੇ ਪੰਦਰਾਂ ਤੋਂ ਵੀਹ ਵਿਅਕਤੀਆਂ ਨੂੰ ਦਿੱਲੀ ਦੇ ਏਜੰਟ ਸਾਜਿਸ਼ ਤੇ ਮੁਹੰਮਦ ਕੈਫੇ ਦੇ ਨਾਲ ਮਿਲ ਕੇ ਵਿਦੇਸ਼ ਭੇਜ ਚੁੱਕਾ ਹੈ। ਜਾਲੀ ਪਛਾਣ ਪੱਤਰਾਂ ਦੇ ਆਧਾਰ ਤੇ ਪਾਸਪੋਰਟ ਬਣਾ ਕੇ ਉਹਨਾਂ ਨੂੰ ਬਾਹਰ ਭੇਜਣ 'ਚ ਮਦਦ ਕਰਨ ਦੀ ਸੂਹ ਮਿਲੀ ਸੀ ਪੁਲਿਸ ਨੂੰ। ਉਹਨਾਂ ਵੱਲੋਂ ਭੇਜੇ ਅਪਰਾਧੀਆਂ 'ਚ ਪੰਜਾਬ ਦਾ ਇੱਕ ਨਾਮੀ ਜਿਹੜਾ ਕਿ ਬਦਮਾਸ਼ ਹੈ gopi nawanshahr, harvinder singh ਉਰਫ ਰਿੰਦਾ ਦਾ ਕਰੀਬੀ ਸਾਥੀ ਦੱਸਿਆ ਜਾਂਦਾ, ਉਹ ਵੀ ਸ਼ਾਮਲ ਹੈ। ਉਹ ਫਰਜ਼ੀ ਪਛਾਣ ਤੇ ਸਾਲ ਵੀਹ ਸੌ ਬਾਈ ਦੇ ਵਿੱਚ ਪੋਲੈਂਡ ਭੱਜ ਗਿਆ ਸੀ। ਉੱਥੇ ਹੀ ਸੰਗਰੂਰ ਦਾ ਸੁਖਜੀਤ ਸਿੰਘ ਉਰਫ ਸੁੱਖਾ ਕਲੌਦੀ ਅਮਰੀਕਾ ਤੇ ਲੁਧਿਆਣਾ ਦਾ ਗੁਰਪ੍ਰੀਤ ਸਿੰਘ ਲੈਂਬਰ ਸਿੰਧਵਾ ਕੈਨੇਡਾ ਭੱਜ ਗਿਆ। ਦਿੱਲੀ ਦੇ ਦੋਵੇਂ ਏਜੰਟ ਅਪਰਾਧੀ ਤੇ ਗੈਂਗਸਟਰਾਂ ਨੂੰ ਏਜੰਟਾਂ ਦੀ ਮਦਦ ਨਾਲ ਪੱਛਮੀ ਬੰਗਾਲ ਦੇ ਸਿਲੀਗੁੜੀ ਦੇ ਜੰਗਲੀ ਰਸਤਿਆਂ ਰਾਹੀਂ ਭਾਰਤ ਬੰਗਲਾਦੇਸ਼ ਸਰਹੱਦ ਨੂੰ ਪਾਰ ਕਰਵਾਉਂਦੇ ਸਨ ਤੇ ਇਸ ਤੋਂ ਬਾਅਦ ਬੰਗਲਾਦੇਸ਼ ਦੀ ਰਾਜਧਾਨੀ ਢਾਕਾ ਦੇ ਵਿੱਚ ਉਹਨਾਂ ਨੂੰ ਠਹਿਰਾਇਆ ਜਾਂਦਾ ਸੀ। ਫਿਰ ਉਹਨਾਂ ਨੂੰ ਹਾਂਗਕਾਂਗ ਵਿੱਚ ਦਾਖਲ ਕਰਵਾਉਂਦੇ ਸਨ। ਉੱਥੇ ਲਗਭਗ ਇੱਕ ਤੋਂ ਤਿੰਨ ਮਹੀਨੇ ਰੁਕਣਾ ਪੈਂਦਾ ਸੀ। ਫਿਰ ਹਾਂਗਕਾਂਗ ਤੋਂ ਇਹ ਲੋਕ ਪੋਲੈਂਡ ਜਾਂ ਪੁਰਤਗਾਲ ਤੇ ਹੋਰ ਯੂਰਪੀ ਦੇਸ਼ਾਂ ਦੇ ਵਿੱਚ ਉਹਨਾਂ ਨੂੰ ਭਜਾ ਦਿੰਦੇ ਸੀ ਤਾਂ ਕਿ ਉਹ ਪੁਲਿਸ ਦੀ ਨਜ਼ਰ ਤੋਂ ਬਚ ਸਕਣ। ਗ੍ਰਿਫਤਾਰ ਮੁਲਜ਼ਮਾਂ ਦਾ ਪੁਲਿਸ ਰਿਮਾਂਡ ਹਾਸਲ ਕਰਕੇ ਸਟੇਟ ਸਪੈਸ਼ਲ ਆਪਰੇਸ਼ਨ ਸੈੱਲ ਦੀ ਜਿਹੜੀ ਟੀਮ ਵੱਲੋਂ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ ਤਾਂ ਜੋ ਇਸ ਇਮੀਗ੍ਰੇਸ਼ਨ ਰੈਕਟ ਵਿੱਚ ਵੱਡੇ ਖੁਲਾਸੇ ਹੋਰ ਵੀ ਕੀਤੇ ਜਾ ਸਕਣ। ਜਿਹੜੀ ਇਹਨਾਂ ਤੋਂ ਪੁੱਛਗਿੱਛ ਹੋ ਰਹੀ ਹੈ, ਉਮੀਦ ਹੈ ਪੁਲਿਸ ਨੂੰ ਕਿ ਹੋਰ ਖੁਲਾਸੇ ਵੀ ਹੋ ਸਕਦੇ ਨੇ, ਕਿਉਂਕਿ ਕਈ ਵੱਡੇ ਅਪਰਾਧੀ ਜਿਨ੍ਹਾਂ ਨੇ ਅੰਜਾਮ ਦਿੱਤੇ ਨੇ, ਪੰਜਾਬ ਦੇ ਵਿੱਚ ਕ੍ਰਾਈਮ ਕੀਤਾ, ਉਹਨਾਂ ਨੂੰ ਇਸ ਤਰੀਕੇ ਦੇ ਨਾਲ ਟੇਢੇ ਢੰਗ ਦੇ ਨਾਲ ਦੋ ਨੰਬਰ ਦੇ ਵਿੱਚ ਜਾਲੀ ਦਸਤਾਵੇਜ਼ 'ਚ ਵੀਜ਼ੇ ਲਗਵਾ ਕੇ ਹੋਰਨਾਂ ਮੁਲਕਾਂ ਦੇ ਵਿੱਚ ਭੇਜ ਦਿੱਤਾ ਜਾਂਦਾ ਹੈ, ਫਰਾਰ ਕਰਵਾ ਦਿੱਤਾ ਜਾਂਦਾ ਹੈ। ਇਸ ਸਾਰੀ ਸਾਜ਼ਿਸ਼ ਦੇ ਵਿੱਚ ਜਿਹੜੇ ਅਹਿਮ ਭੂਮਿਕਾ ਏਜੰਟ ਦੇ ਤੌਰ ਦੇ ਉੱਤੇ ਨਿਭਾਉਂਦੇ ਸੀ, ਉਹਨਾਂ ਦੀ ਗ੍ਰਿਫਤਾਰੀ ਹੋਈ ਹੈ ਤੇ ਪੁਲਿਸ ਰਿਮਾਂਡ ਦੇ ਦੌਰਾਨ ਕਈ ਗੱਲਾਂ ਸਾਹਮਣੇ ਨਿਕਲ ਕੇ ਆ ਰਹੀਆਂ ਨੇ। ਹਾਲਾਂਕਿ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਲੈ ਕੇ ਵਿਰੋਧੀ ਧਿਰਾਂ ਨੇ ਪੰਜਾਬ ਸਰਕਾਰ ਨੂੰ, ਮੌਜੂਦਾ ਸਰਕਾਰ ਨੂੰ ਵੀ ਘੇਰਨ ਦੀ ਕੋਸ਼ਿਸ਼ ਕੀਤੀ ਹੈ। ਹਾਲਾਂਕਿ ਇਸ ਦੇ ਉੱਤੇ ਬਹਿਸ ਚੱਲਦੀ ਰਹਿੰਦੀ ਹੈ ਕਿ ਕੰਡੇ ਬੀਜੇ ਕਿਹਨੇ ਹੈ। ਕੋਈ ਕਹਿੰਦਾ ਕਿ ਕੰਡੇ ਬਹੁਤ ਪੁਰਾਣੇ ਬੀਜੇ ਗਏ ਨੇ, ਅਸੀਂ ਚੁਗ ਰਹੇ ਹਾਂ, ਔਰ ਪੁਰਾਣੇ ਕਹਿੰਦੇ ਨੇ ਕਿ ਹੁਣ ਸੱਤਾ ਜਿਨ੍ਹਾਂ ਦੇ ਹੱਥ ਹੈ ਉਹਨਾਂ ਨੂੰ ਇਸ ਦੇ ਉੱਤੇ ਕਾਬੂ ਕਰਨਾ ਚਾਹੀਦਾ। ਗੈਂਗਸਟਰਾਂ ਦੇ, ਬਦਮਾਸ਼ਾਂ ਦੇ ਜਾਂ ਇਸ ਤਰ੍ਹਾਂ ਦੇ ਕ੍ਰਾਈਮ ਕਰਨ ਵਾਲਿਆਂ ਦੇ ਹੌਸਲੇ ਇਸੇ ਕਰਕੇ ਬੁਲੰਦ ਹੋ ਜਾਂਦੇ ਨੇ, ਉਹਨਾਂ ਕੋਲ ਸਾਰੇ ਇੰਤਜ਼ਾਮ ਹੁੰਦੇ ਨੇ ਕਿ ਉਹਨਾਂ ਨੇ ਕ੍ਰਾਈਮ ਕਰਕੇ ਉਸ ਤੋਂ ਬਾਅਦ ਜੇਕਰ ਜੇਲ੍ਹ ਵੀ ਜਾਣਾ ਪੈ ਗਿਆ ਥੋੜੇ ਸਮੇਂ ਦੇ ਲਈ ਤੇ ਉਸ ਤੋਂ ਬਾਅਦ ਉਹ ਇਸ ਢੰਗ ਦੇ ਨਾਲ ਫਰਾਰ ਹੋ ਜਾਂਦੇ ਨੇ। ਇਹ ਜਿਹੜੀ ਜਾਣਕਾਰੀ ਸਾਹਮਣੇ ਨਿਕਲ ਕੇ ਆਈ ਹੈ, ਤੁਹਾਡੇ ਨਾਲ ਸਾਂਝੀ ਕੀਤੀ ਹੈ, ਜੋ ਕਿ ਸਟੇਟ ਸਪੈਸ਼ਲ ਆਪਰੇਸ਼ਨ ਸੈੱਲ ਦੇ ਵੱਲੋਂ ਦਿੱਤੀ ਗਈ ਹੈ ਕਿ ਉਹਨਾਂ ਨੇ ਅਜਿਹੇ ਜਿਹੜੇ ਟਰੈਵਲ ਏਜੰਟਾਂ ਨੂੰ ਕਾਬੂ ਕੀਤਾ, ਜਿੱਥੇ ਵਿਦੇਸ਼ ਭੇਜਣ ਦੇ ਨਾਮ ਦੇ ਉੱਤੇ ਵਿਦਿਆਰਥੀਆਂ ਦੇ ਨਾਲ, ਨੌਜਵਾਨਾਂ ਦੇ ਨਾਲ ਮਿਹਨਤ ਦੀ ਕਮਾਈ ਜਿਹੜੀ ਕੀਤੀ ਗਈ, ਉਹਨਾਂ ਮਾਪਿਆਂ ਨੂੰ ਲੁੱਟਿਆ ਜਾਂਦਾ ਰਿਹਾ ਤੇ ਕੁਝ ਏਜੰਟ ਅਜਿਹੇ ਵੀ ਨੇ ਜਿਹੜੇ ਅਪਰਾਧਕ ਪਿਛੋਕੜ ਵਾਲਿਆਂ ਨੂੰ ਵਿਦੇਸ਼ ਭਜਾਉਣ ਦੇ ਵਿੱਚ ਵੀ ਉਹਨਾਂ ਦੀ ਮਦਦ ਕਰਦੇ ਨੇ ਤੇ ਗੈਰ ਕਾਨੂੰਨੀ ਹੈ, ਜਿਸ ਦੇ ਕਰਕੇ ਕਾਬੂ ਆਏ ਨੇ। ਤੇ ਹੁਣ ਦੇਖਦੇ ਹਾਂ ਕਿ ਇਸ ਪੂਰੇ ਰੈਕੇਟ ਦੇ ਵਿੱਚ, ਪੂਰੇ ਨੈਟਵਰਕ ਦੇ ਵਿੱਚ ਹੋਰ ਕਿਹੜਾ-ਕਿਹੜਾ ਮਿਲਿਆ ਹੋਇਆ ਤੇ ਕਿਸ ਦੀ ਸ਼ਹਿ ਦੇ ਉੱਤੇ ਕੰਮ ਹੁੰਦਾ ਹੈ। ਹੈਰਾਨੀ ਦੀ ਗੱਲ ਇਹ ਹੈ ਕਿ ਜੇਕਰ ਜਾਅਲੀ ਦਸਤਾਵੇਜ਼ ਦੇ ਆਧਾਰ ਤੇ ਪਾਸਪੋਰਟ ਤਿਆਰ ਕੀਤੇ ਜਾਂਦੇ ਨੇ, ਤਾਂ ਫਿਰ ਇਮੀਗ੍ਰੇਸ਼ਨ ਦੇ ਵੇਲੇ ਕੀ ਇਹ ਸਾਰੀ ਜਾਂਚ ਪੜਤਾਲ ਨਹੀਂ ਹੁੰਦੀ? ਕਿ ਏਅਰਪੋਰਟ ਦੇ ਉੱਤੇ ਜਾਂ ਅਜਿਹੇ ਰਸਤਿਆਂ ਦੇ ਰਾਹੀਂ ਵੀ ਜਾਣ ਤੋਂ ਬਾਅਦ ਇਹਨਾਂ ਨੂੰ ਕਾਬੂ ਕਿਉਂ ਨਹੀਂ ਕੀਤਾ ਜਾਂਦਾ? ਇਹ ਵੱਡੇ ਪੱਧਰ ਦੇ ਉੱਤੇ ਜਿਹੜੇ ਲੂਪਹੋਲ ਆ ਜਿਹੜੇ ਉਹ ਸਾਹਮਣੇ ਨਜ਼ਰ ਆਉਂਦੇ ਦਿਖਾਈ ਦੇ ਰਹੇ ਨੇ, ਜਿਸ ਢੰਗ ਦੇ ਨਾਲ ਵੱਡੀ ਗਿਣਤੀ ਵਿੱਚ ਅਪਰਾਧਕ ਪਿਛੋਕੜ ਵਾਲੇ ਲੋਕ ਇੱਥੇ ਜੁਰਮ ਕਰਕੇ ਬਾਅਦ ਵਿੱਚ ਵਿਦੇਸ਼ਾਂ ਨੂੰ ਫਰਾਰ ਹੋ ਜਾਂਦੇ ਨੇ। ਤੇ ਇਸ ਫਰਾਰੀ ਦੇ ਪਿੱਛੇ ਜਾਂ ਇਸ ਸਾਰੀ ਜ਼ਿੰਮੇਵਾਰੀ ਦੇ ਪਿੱਛੇ ਤੁਹਾਨੂੰ ਕੀ ਲੱਗਦਾ, ਤੁਸੀਂ ਕੀ ਸੋਚਦੇ ਹੋ, ਕੌਣ ਜ਼ਿੰਮੇਵਾਰ ਹੈ? ਸਿੱਧੇ ਤੌਰ ਦੇ ਉੱਤੇ ਆਪਣੀ ਆਪਣੀ ਰਾਏ ਵੀ ਸਾਂਝੀ ਕਰ ਸਕਦੇ ਹੋ ਤੇ ਬਣੇ ਰਹੋ A B C Punjab ਦੇ ਨਾਲ।